ਭਾਈ ਅੰਮ੍ਰਿਤਪਾਲ ਸਿੰਘ ਦੇ ਚਾਚੇ ਦੇ ਘਰ NIA ਦੀ ਟੀਮ ਪਹੁੰਚ ਗਈ। ਤੜਕਸਾਰ ਇਹ ਵਿਵਾਦ ਸਾਹਮਣੇ ਆਉਂਦਾ ਹੈ, ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਦੇ ਚਾਚੇ ਦੇ ਘਰ ਅਚਾਨਕ ਮਜਮਾ ਲੱਗ ਗਿਆ। ਪੁਲਿਸ ਦੀ ਟੀਮ ਪਹੁੰਚੀ, ਨਾਲ ਕੇਂਦਰੀ ਏਜੰਸੀ NIA ਵੀ ਪਹੁੰਚ ਗਈ ਔਰ ਪਹੁੰਚਣ ਸਾਰ ਕਹਿੰਦੇ ਰੌਲਾ ਪੈ ਗਿਆ। ਆਖਿਰਕਾਰ ਕੀ ਇਹੋ ਜਿਹਾ ਕਾਰਨ ਹੈ ਕਿ ਅੰਮ੍ਰਿਤਸਰ ਭਰ ਦੇ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ? ਨਾ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਦੇ ਚਾਚਾ ਪ੍ਰਗਟ ਸਿੰਘ, ਸਗੋਂ ਉਹਨਾਂ ਦੇ ਨਾਲ ਨਾਲ ਕੁਝ ਹੋਰ ਲੋਕਾਂ ਦੇ ਘਰ ਵੀ, ਕੁਝ ਬਿਜ਼ਨਸਮੈਨਸ ਦੇ ਘਰ ਵੀ ਛਾਪੇਮਾਰੀ ਕੀਤੀ ਗਈ ਹੈ ਔਰ ਨਾਲ ਦੀ ਨਾਲ ਇਸ ਮਾਮਲੇ ਦੇ Link chandigarh ਬੰਬ ਧਮਾਕੇ ਦੇ ਨਾਲ ਜੋੜੇ ਜਾ ਰਹੇ ਨੇ। chandigarh ਬੰਬ ਧਮਾਕਾ ਹੁੰਦਾ ਹੈ ਲੰਘੇ ਦਿਨੀਂ ਔਰ ਇਸ ਬੰਬ ਧਮਾਕੇ ਤੋਂ ਬਾਅਦ ਅਚਾਨਕ NIA ਦੀ ਛਾਪੇਮਾਰੀ ਸ਼ੁਰੂ ਹੋ ਜਾਂਦੀ ਹੈ। chandigarh ਦੇ ਅੰਦਰ 10 ਸੈਕਟਰ ਦੇ ਵਿੱਚ ਬੰਬ ਧਮਾਕਾ ਅਚਾਨਕ ਹੁੰਦਾ ਹੈ, ਜਿਸ ਤੋਂ ਬਾਅਦ ਹੁਣ NIA ਦੀ ਟੀਮ ਵੀ ਐਕਟਿਵ ਹੈ। ਪਰ ਇਸ ਦਾ ਅੰਮ੍ਰਿਤਪਾਲ ਸਿੰਘ ਦੇ ਚਾਚੇ ਦੇ ਨਾਲ ਕੀ Link ਹੈ, ਸਵਾਲ ਇਹ ਹੈ। ਭਾਈ ਅੰਮ੍ਰਿਤਪਾਲ ਸਿੰਘ ਦੇ ਚਾਚੇ ਦੇ ਘਰ NIA ਦੀ ਟੀਮ ਪਹੁੰਚੀ, ਉੱਥੇ ਪੁੱਛ ਪੜਤਾਲ ਕਹਿੰਦੇ ਤੜਕਸਾਰ ਤੋਂ ਕੀਤੀ ਜਾ ਰਹੀ ਹੈ, ਨਾਲ ਜਵਾਬ ਤਲਬੀ ਹੋ ਰਹੀ ਹੈ। ਪੁਲਿਸ ਦੀ ਟੀਮ ਉੱਥੇ ਮੌਜੂਦ ਆ, ਪੁਲਿਸ ਕਰਮੀਆਂ ਨੇ ਘਰ ਨੂੰ ਘੇਰਿਆ ਹੋਇਆ ਸੀ ਔਰ ਨਾਲ ਦੀ ਨਾਲ ਇਸ ਬਾਰੇ ਪੁੱਛ ਪੜਤਾਲ ਕੀਤੀ ਜਾ ਰਹੀ ਸੀ। ਭਾਈ ਅੰਮ੍ਰਿਤਪਾਲ ਸਿੰਘ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਔਰ ਉੱਥੇ ਸਜ਼ਾ ਆਪਣੀ ਕੱਟ ਰਹੇ ਨੇ। ਇਸ ਤੋਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਇਲਜ਼ਾਮ ਲੱਗਦੇ ਨੇ ਨਸ਼ੇ ਦੇ ਸੇਵਨ ਦੇ, ਨਸ਼ਾ ਤਸਕਰੀ ਤੱਕ ਦੇ ਇਲਜ਼ਾਮ ਲਗਾਏ ਜਾ ਰਹੇ ਹੁੰਦੇ ਨੇ, ਪਰ ਇਸ ਦੇ ਬਾਵਜੂਦ ਹਰਪ੍ਰੀਤ ਸਿੰਘ ਜ਼ਮਾਨਤ ਤੇ ਆ ਜਾਂਦੇ ਨੇ। ਦੂਜੇ ਪਾਸੇ ਜੇ ਇਸ ਮਾਮਲੇ ਦੀ ਗੱਲ ਕਰੀਏ, ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਚਾਚੇ ਨੂੰ ਨਿਸ਼ਾਨਾ ਬਣਾਇਆ ਗਿਆ। ਅੰਮ੍ਰਿਤਸਰ ਦੇ ਵਿੱਚ ਉਹਨਾਂ ਦੀ ਕੋਠੀ ਨੂੰ ਘੇਰ ਲਿਆ ਗਿਆ ਅਚਾਨਕ ਔਰ NIA ਦੇ ਵੱਲੋਂ ਛਾਪਾ ਮਾਰ ਲਿਆ ਗਿਆ। ਛਾਪੇਮਾਰੀ ਦੌਰਾਨ ਉੱਥੇ ਜਾ ਕੇ ਪੁੱਛ ਪੜਤਾਲ ਕੀਤੀ ਗਈ ਹੈ ਔਰ ਨਾਲ ਦੀ ਨਾਲ ਇਹ ਵੀ ਦੱਸਿਆ ਜਾ ਰਿਹਾ ਕਿ ਕੁਝ ਦਸਤਾਵੇਜ਼ ਵੀ ਖੰਗਾਲੇ ਗਏ ਨੇ, ਖਾਸ ਕਰਕੇ ਦਸਤਾਵੇਜ਼ਾਂ ਉੱਤੇ ਵੀ ਧਿਆਨ ਦਿੱਤਾ ਗਿਆ ਹੈ। ਹਾਲਾਂਕਿ ਬੰਬ ਧਮਾਕੇ ਦੀ ਗੱਲ ਕਰੀਏ chandigarh ਦੇ, ਤਾਂ ਉਹਦੇ Link ਵਿਦੇਸ਼ ਦੇ ਨਾਲ ਜੁੜਦੇ ਨਜ਼ਰ ਆ ਰਹੇ ਸੀ। ਵਿਦੇਸ਼ੀ ਧਰਤੀ ਤੋਂ ਕਹਿੰਦੇ ਆਰਡਰ ਹੋਇਆ ਸੀ, ਉਸ ਨੂੰ ਲੈ ਕੇ ਵੀ ਕੁਝ ਅਹਿਮ ਤੱਥ ਸਾਹਮਣੇ ਆਏ ਨੇ। ਦੱਸਿਆ ਜਾ ਰਿਹਾ ਹੈ ਕਿ ਦੋ ਮੁਲਜ਼ਮ ਜਿਹੜੇ ਆ ਉਹਨਾਂ ਦੀ ਸ਼ਨਾਖਤ ਕਰ ਲਈ ਗਈ ਹੈ। ਦੋ ਮੁਲਜ਼ਮ ਉਹ ਨੇ ਜਿਹੜੇ 43 ਸੈਕਟਰ ਬੱਸ ਅੱਡੇ ਦੇ ਉੱਤੇ ਉਤਰਦੇ ਨੇ ਔਰ ਉਸ ਤੋਂ ਬਾਅਦ ਅੱਗੇ ਅੰਜਾਮ ਵਾਲੇ ਠਿਕਾਣੇ ਤੇ ਜਾ ਕੇ ਤੇ ਅੰਜਾਮ ਅਮਲ ਦੇ ਵਿੱਚ ਲਿਆਉਂਦੇ ਨੇ। ਲੋਕ ਅਤੇ ਗੁਆਂਢੀ ਜਿਹੜੇ ਉਸੇ ਆਸ-ਪਾਸ ਦੇ, ਉਹਨਾਂ ਨੇ ਬਹੁਤ ਕੁਝ ਦੱਸਿਆ, ਕੀ ਹਾਲਾਤ ਬਣੇ ਨੇ ਉਹ ਸਾਰਾ ਕੁਝ ਪਤਾ ਹੈ। ਪਰ ਹੁਣ ਦੋ ਲੋਕਾਂ ਦੀ ਸ਼ਨਾਖਤ ਹੋਈ ਹੈ। ਕਿਹਾ ਜਾ ਰਿਹਾ ਕਿ ਅੰਮ੍ਰਿਤਸਰ ਤੋਂ ਤਾਲੁਕ ਰੱਖਦੇ ਨੇ ਉਹ ਔਰ ਇਸੇ ਸੂਤਰ ਦੇ ਆਧਾਰ ਦੇ ਉੱਤੇ ਅੰਮ੍ਰਿਤਸਰ ਦੇ ਵਿੱਚ NIA ਦੀ ਜਿਹੜੀ ਛਾਪੇਮਾਰੀ ਹੈ ਉਹ ਸ਼ੁਰੂ ਕਰ ਦਿੱਤੀ ਜਾਂਦੀ ਹੈ। ਦੂਜੇ ਪਾਸੇ ਇਹਨਾਂ ਦੋਵਾਂ ਦੀ ਗੱਲ ਕਰੀਏ ਤਾਂ ਇਹ ਅੰਮ੍ਰਿਤਸਰ ਦੇ ਦੱਸੇ ਜਾ ਰਹੇ ਨੇ, ਅੰਮ੍ਰਿਤਸਰ ਛਾਪੇਮਾਰੀ ਹੋ ਰਹੀ ਹੈ ਔਰ ਇਹਨਾਂ ਦੇ ਬਾਰੇ ਜੋ ਤੱਥ ਸਾਹਮਣੇ ਆ ਰਹੇ ਹੈ, 43 ਸੈਕਟਰ ਬੱਸ ਅੱਡੇ ਦੇ ਉੱਤੇ ਉਤਰਦੇ ਆ ਤਾਂ ਉਸ ਤੋਂ ਬਾਅਦ ਆਪਣੇ ਹਮਲੇ ਵਾਲੀ ਥਾਂ ਤੇ ਜਾ ਕੇ ਤੇ ਐਕਸ਼ਨ ਕਰਕੇ 17 ਸੈਕਟਰ ਦੇ ਬੱਸ ਅੱਡੇ ਤੋਂ ਹੀ ਫਰਾਰ ਹੋ ਜਾਂਦੇ। ਕਿਹਾ ਜਾ ਰਿਹਾ ਹੈ ਕਿ ਬੱਸ ਅੱਡੇ ਅੰਦਰ ਨਹੀਂ ਜਾਂਦੇ, ਬਾਹਰੋਂ ਬਾਹਰ ਬੱਸ ਲੈ ਕੇ ਭੱਜ ਜਾਂਦੇ ਹੈ। ਔਰ ਇੱਥੋਂ ਤੱਕ ਦੱਸਿਆ ਗਿਆ ਕਿ ਜਦੋਂ 43 ਸੈਕਟਰ ਬੱਸ ਸਟੈਂਡ ਉਤਰੇ ਤੇ ਉਸ ਵੇਲੇ 500 ਰੁਪਈਆ ਆਟੋ ਵਾਲੇ ਨੂੰ ਵੀ ਦਿੱਤਾ। ਆਟੋ ਵਾਲਾ ਵੀ ਜਿਹੜਾ ਉਹ ਪੁਲਿਸ ਦੇ ਰਡਾਰ ਦੇ ਵਿੱਚ ਆ ਚੁੱਕਿਆ ਦੱਸਿਆ ਜਾ ਰਿਹਾ ਔਰ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪੁਲਿਸ ਕਰਮੀ ਨਿਸ਼ਾਨੇ ਦੇ ਉੱਤੇ ਸੀ, ਇਹ ਵੀ ਦੱਸਿਆ ਜਾ ਰਿਹਾ ਸੀ। ਹਾਲਾਂਕਿ ਵਿਦੇਸ਼ੀ ਧਰਤੀ ਤੋਂ ਕਹਿੰਦੇ ਇਹ ਸਾਰਾ ਪਰਫਾਰਮ ਕੀਤਾ ਗਿਆ, ਪਰ ਜਦੋਂ ਉਹਦੇ Link ਅੰਮ੍ਰਿਤਸਰ ਦੇ ਨਾਲ ਜੁੜੇ ਨੇ, ਅੰਮ੍ਰਿਤਸਰ ਦੇ ਵਿੱਚ NIA ਦੀ ਛਾਪੇਮਾਰੀ ਵੀ ਵੱਧ ਗਈ ਹੈ। ਭਾਈ ਅੰਮ੍ਰਿਤਪਾਲ ਸਿੰਘ ਦੇ ਚਾਚਾ ਪ੍ਰਗਟ ਸਿੰਘ ਦੇ ਘਰ ਵੀ ਛਾਪੇਮਾਰੀ ਹੋਈ ਹੈ ਔਰ ਉਹਦੇ Link ਵੀ ਇਸੇ ਬੰਬ ਧਮਾਕੇ ਦੇ ਨਾਲ ਜੋੜੇ ਜਾ ਰਹੇ ਨੇ। ਹਾਲਾਂਕਿ ਅਜੇ ਤੱਕ ਜੋੜੇ ਜਾ ਰਹੇ ਨੇ, ਕੋਈ ਪੁਖਤਾ ਪ੍ਰਮਾਣ ਨਹੀਂ ਹੈ, ਕਿਉਂਕਿ ਜਦੋਂ ਜਾਣਕਾਰੀ ਪੂਰੀ ਇਕੱਠੀ ਹੋ ਜਾਵੇਗੀ, ਜਦੋਂ ਛਾਪੇਮਾਰੀ ਖਤਮ ਹੋ ਜਾਵੇਗੀ, ਉਦੋਂ ਕੁਝ ਤੱਥ ਸਾਹਮਣੇ ਆ ਸਕਦੇ ਨੇ। ਔਨ the spot ਜਿਹੜਾ ਉਹ ਪ੍ਰੋਟੋਕਾਲ ਇਦਾਂ ਨਹੀਂ ਕਹਿੰਦਾ ਕਿ ਮੀਡੀਆ ਨੂੰ ਕੋਈ ਗੱਲ ਦੱਸੀ ਜਾ ਸਕੇ। ਬਹੁਤ ਹਾਈ ਪ੍ਰੋਫਾਈਲ ਕੇਸਸ ਕਈ ਵਾਰ NIA ਦੇ ਕੋਲ ਹੁੰਦੇ ਆ ਔਰ ਉਹਨਾਂ ਦੇ ਵਿੱਚ ਛਾਪੇਮਾਰੀ ਕੌਨਫੀਡੈਂਸ਼ੀਅਲ ਰੱਖੀ ਜਾਂਦੀ ਹੈ। ਇਸੇ ਆਧਾਰ ਦੇ ਉੱਤੇ ਸ਼ਾਇਦ ਇਹ ਜਾਣਕਾਰੀ ਵੀ ਅਜੇ ਤੱਕ ਕੌਨਫੀਡੈਂਸ਼ੀਅਲ ਰੱਖੀ ਗਈ ਹੈ, ਪਰ ਅਜੇ ਕੜੀਆਂ ਨਾਲ ਕੜੀਆਂ ਜੁੜਦੀਆਂ ਪਈਆਂ ਨੇ, ਕਿਉਂਕਿ ਬੰਬ ਧਮਾਕਾ ਹੋਇਆ ਔਰ ਬੰਬ ਧਮਾਕਾ ਹੋਣ ਤੋਂ ਬਾਅਦ ਅਚਾਨਕ ਜਦੋਂ ਇਹ ਗੱਲ ਸਾਹਮਣੇ ਆਈ ਕਿ ਅੰਮ੍ਰਿਤਸਰ ਦੇ ਉਹ ਦੋ ਮੁਲਜ਼ਮ ਦੱਸੇ ਗਏ ਨੇ, ਤੇ ਉਸ ਤੋਂ ਬਾਅਦ ਹੀ ਅੰਮ੍ਰਿਤਸਰ ਦੇ ਵਿੱਚ ਛਾਪੇਮਾਰੀ ਸ਼ੁਰੂ ਹੋ ਗਈ ਔਰ ਜਿਸ ਦੌਰਾਨ ਭਾਈ ਅੰਮ੍ਰਿਤਪਾਲ ਸਿੰਘ ਦੇ ਚਾਚੇ ਦੇ ਘਰ ਵੀ ਛਾਪੇਮਾਰੀ ਹੁੰਦੀ ਹੈ। ਹੁਣ ਇਹਨਾਂ ਦੋਵਾਂ ਦੇ ਵਿੱਚ ਤਾਰਾਂ ਜੁੜਦੀਆਂ ਨਹੀਂ ਜੁੜਦੀਆਂ, ਇਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।
इंसिडेंट हुआ, कितने बजे हुआ सर?
कल शाम को तकरीबन 6 बजे एक ऑटो में आदमी निकल के आया है हमारी तरफ, गेट की तरफ। मैं बैठे हुए थे यहाँ पे, तो उसने एक हाथ में कपड़े में रैप्ड कोई पैकेट समझ, मैं समझा कोरियर है वो, बट वो कोरियर नहीं था because उसने हर्ल किया हमारी तरफ, फेंका। तो फेंकने के बाद मैंने उसको चैलेंज किया भी क्या है, तो वो जब गिरा तब तक मैं यहाँ पहुँचा और वो ब्लास्ट हो गया। तो मैंने सोचा था पहले कि कोई टोना टोटका कोई कर रहा है, फेंक रहा है ये, मतलब I could never imagine कि ये ग्रेनेड हो सकती है, कभी ऐसे सोचा नहीं था। सो वो हुआ, फिर उसके बाद मैं फादर को चेक ऑन किया, फादर ठीक थे। सो उसके बाद मैं एकदम दौड़ा उसके पीछे जितनी देर तब तक वो आगे स्ट्रीट के कॉर्नर पे पहुंच चुका था। तो मैं तो पैदल ही था जी, यहाँ से एकदम से दौड़ा तो आगे जाके कॉर्नर में जाके मैंने किसी से लिफ्ट ली, फिर बात नहीं बनी, वो निकल चुका था तब तक।
आप कैसे पैदल दौड़े गाड़ी के साथ?
बहुत टाइम लॉस हो गया था क्योंकि मैं फादर को चेक ऑन करने गया हूँ, वापस आया हूँ उसमें।
तो यहाँ आप फादर साहब और आप दोनों बैठे थे और घर में कौन कौन था अंदर से?
जी। मेरी वाइफ।
जी, तो उसके बाद क्या हुआ फिर यहाँ कैसे ब्लास्ट, कितना तेज ब्लास्ट था क्या?
हाँ, फिर मैं काफ़ी ज़बरदस्त ब्लास्ट था जी, ये तो क्रेटर यहाँ पे 1 फुट डूंगा क्रेटर है, शीशे सारे स्मैश हो गए, पड़ोसियों के भी स्मैश हो चुके हैं, हमारे भी हो चुके हैं।
किसी को और कोई दिक्कत, आपको इंजरी या किसी परिवार में?
नहीं, इंजरी लकली नहीं है that way.
आप कहाँ रह रहे हैं अभी?
यहीं रह रहा हूँ।
नहीं, वैसे बेसिकली आप बताया जाए कि आप विदेश में रहते हैं आप वैसे?
हाँ, मैं ऑस्ट्रेलिया रहता हूँ।